ਲੁਧਿਆਣੇ ਵਾਲੇ ਪਾਸੇ ਜਿਹੜੀਆਂ ਨੇ ਸਾਰੀਆਂ ਪਾਰਟੀਆਂ ਆਪਣਾ ਆਪਣਾ ਜ਼ੋਰ ਲਾ ਰਹੀਆਂ ਨੇ ਆਪਣੇ ਆਪਣੇ ਤਰੀਕੇ ਦੇ ਨਾਲ, ਪਰ ਗੱਲ ਇਹ ਆ ਬਈ ਇੱਥੇ ਮਾਨ ਸਾਹਿਬ ਵੀ ਲੱਗੇ ਹੋਏ ਸੀ ਅਤੇ ਮਾਨ ਸਾਹਿਬ ਦੀ ਜਿਹੜੇ ਸੁਪਤਨੀ ਜੀ ਉਹ ਤਾਂ ਕਹਿੰਦੇ ਵੀ ਪੱਕੇ ਤੌਰ 'ਤੇ ਇੱਥੇ ਸੀਗੇ, ਪ੍ਰਚਾਰ ਦੇ ਵਿੱਚ ਲੱਗੇ ਹੋਏ ਸੀ। ਪਰ ਮਜੀਠੀਆ ਸਾਹਿਬ ਕੁਛ ਹੋਰ ਹੀ ਗੱਲ ਦੱਸ ਰਹੇ ਨੇ। ਉਹ ਕਹਿੰਦੇ ਵੀ ਮਾਨ ਸਾਹਿਬ ਤੇ ਭਈ ਅਚਾਨਕ ਹੀ ਚੱਲਦੇ ਸ਼ੋਅ ਦੇ ਵਿੱਚੋਂ ਆਪਣਾ ਕਿਰਦਾਰ ਛੱਡ ਕੇ ਪਾਸੇ ਨੂੰ ਹੋ ਗਏ ਨੇ। ਕੀ ਕਾਰਨ ਹੈ ਜੀ?
ਜਿਹੜਾ ਅੱਜ ਚੋਣ ਮੁਹਿੰਮ ਦਾ ਉਹ ਤੇ ਆਖਰੀ ਦਿਨ ਆ, ਖਤਮ ਹੋ ਜਾਏਗਾ ਚੋਣ ਪ੍ਰਚਾਰ।
ਜੀ। ਹੂੰ।
ਚੋਣ ਪ੍ਰਚਾਰ ਜਦੋਂ ਖਤਮ ਹੋ ਗਿਆ, ਪਰਸੋਂ VOTING, ਫਿਰ ਤੇਈ ਤਰੀਕ ਨੂੰ ਰਿਜ਼ਲਟ, ਕੌਣ ਕਿੱਥੇ ਖਲੋਤਾ ਉਹ ਗੱਲ ਜਿਹੜੀ ਹੈ ਪਤਾ ਲੱਗ ਜੂਗੀ।
ਹੂੰ।
ਪਰ ਗੱਲ ਇਹ ਆ ਕਿ ਇਸ ਵੇਲੇ ਜੋ ਇੱਕ ਚਰਚਿਤ ਖਬਰ ਹੈ ਕਿ ਐਨ ਮੌਕੇ ਤੇ ਜਦੋਂ ਮਤਲਬ ਕਿ ਪਿੜ ਜਿਹੜਾ ਹੈ ਉਹ ਪੂਰਾ ਲੱਟ ਲੱਟ ਬਲ ਰਿਹਾ ਸੀਗਾ, ਐ ਪੂਰਾ ਜ਼ੋਰ ਲੱਗਾ ਹੋਇਆ ਸੀਗਾ, ਤਾਂ ਮਾਨ ਸਾਹਿਬ ਅਚਾਨਚੱਕ ਕਹਿ ਲਓ ਕਿ ਉਹਦੇ ਚੋਂ ਨਦਾਰਦ ਹੋ ਜਾਂਦੇ ਨੇ।
ਹੂੰ। ਜੀ।
ਫਿਰ ਇੱਕ ਖਬਰ ਜਿਹੜੀ ਹੈ ਉਹ ਉੜਦੀ ਹੈ, ਉਸ ਤੋਂ ਬਾਅਦ ਚਰਚਾ ਜਿਹੜੀ ਹੈ ਉਹ ਹੋਰ ਸ਼ੁਰੂ ਹੁੰਦੀ ਹੈ।
ਹੂੰ।
ਮਜੀਠੀਆ ਸਾਹਿਬ ਦਾ ਪਤਾ ਨਹੀਂ ਬਈ ਉੱਥੇ ਕਿਹੜਾ ਸੋਰਸ ਆ, ਮੈਨੂੰ ਤੇ ਪਤਾ ਨਹੀਂ ਹੈ, ਡਾਕਟਰਾਂ ਚੋਂ ਹੈ ਜਾਂ ਕਿਤੇ ਉਹਨਾਂ ਦੀ ਰਿਹਾਇਸ਼ ਚੋਂ ਹੈ।
ਹੂੰ।
ਸਭ ਤੋਂ ਪਹਿਲਾਂ ਮਾਨ ਸਾਹਿਬ ਦੀ ਸਿਹਤ ਬਾਰੇ ਮਜੀਠੀਏ ਨੂੰ ਪਤਾ ਲੱਗਦਾ, ਜਾਂ ਤੇ ਪਤਾ ਨਹੀਂ ਮਾਨ ਸਾਹਿਬ ਹੀ ਦੱਸ ਦਿੰਦੇ ਕਿ ਮੈਂ ਢਿੱਲਾ ਮੱਠਾ, ਉਸ ਤੋਂ ਬਾਅਦ ਇਹ ਪੋਸਟ ਚੇਪ ਦਿੰਦੇ ਆ ਕਿ ਲਓ ਬਈ।
ਮਜੀਠੀਆ ਸਾਹਿਬ ਨੂੰ ਪਤਾ ਲੱਗਦਾ, ਬਿਲਕੁਲ ਜੀ। ਹੂੰ ਹੂੰ। ਜੀ।
ਤੇ ਕਮਾਲ ਦੀ ਗੱਲ ਆ ਕਿ ਜਿਹੜੀ ਗੱਲ ਇਹ ਕਹਿੰਦੇ ਆ ਅਗਲੇ ਦਿਨ ਉਹ ਛਪਦੀ ਵੀ ਆ।
ਹਾਂ, ਇਹ ਵੀ ਸੱਚ ਹੈ ਵੀ ਕਈ ਵਾਰੀ ਇਹ ਨਹੀਂ ਹੋਇਆ ਵੀ ਕੁਛ ਗਲਤੀ ਇੱਦਾਂ ਹੀ ਹੋ ਜੇ।
ਇਹ ਵੀ ਇੱਕ ਬੜਾ ਵੱਡਾ ਇਤਫਾਕ ਆ ਨਾ ਕਿ ਇੰਨੀ ਸਟੀਕਤਾ।
ਜੀ। ਹੂੰ।
ਅੱਗੇ ਵੀ ਤੁਹਾਨੂੰ ਪਤਾ ਮਾਨ ਸਾਹਿਬ ਦੀ ਸਿਹਤ ਬਾਰੇ ਇਹਨਾਂ ਨੇ ਹੀ ਲਗਾਤਾਰ ਬੈਕ ਟੂ ਬੈਕ ਪੋਸਟਾਂ ਪਾਈਆਂ ਸਨ
ਹੂੰ। ਹੁਣ ਵੀ ਉਵੇਂ ਹੀ ਕਹਿ ਰਹੇ ਨੇ ਕਿ ਬੁਲੇਟਿਨ ਜਾਰੀ ਕਰ ਦਿਓ, ਕਹਿੰਦੇ ਸਿਹਤ ਬਾਰੇ।
ਸਿਹਤ ਬਾਰੇ। ਅੱਛਾ ਦੇਖੋ, ਗੱਲ ਇਹ ਆ ਕਿ ਬਈ ਅੱਜ ਖਬਰਾਂ ਛਪ ਗਈਆਂ, ਜੋ ਇਹਨਾਂ ਨੇ ਕੱਲ ਕਿਹਾ ਸੀ ਉਹੀ ਮੀਡੀਆ 'ਚ ਖਬਰਾਂ ਨੇ ਕਿ ਮਾਨ ਸਾਹਿਬ ਦੇ ਲੀਵਰ 'ਚ ਕੋਈ ਪ੍ਰੋਬਲਮ ਆ ਗਈ ਆ।
ਜੀ। ਹੂੰ।
ਮਾਨ ਸਾਹਿਬ ਆਪਣੀ ਰਿਹਾਇਸ਼ ਤੇ ਆ ਤੇ ਉਹਨਾਂ ਦੇ ਚੈੱਕਅਪ ਵਾਸਤੇ ਪੀਜੀਆਈ ਤੋਂ ਸਪੈਸ਼ਲ ਡਾਕਟਰ ਆਏ ਨੇ ਤੇ ਬਲੱਡ ਪ੍ਰੈਸ਼ਰ ਵੀ ਕਹਿੰਦੇ ਕਿ ਕਾਫੀ ਵੱਧ ਰਿਹਾ ਹੈ।
ਜੀ। ਹੂੰ।
ਇਹਦਾ ਮਤਲਬ ਹੈ ਕਿ ਸਿਹਤ ਉਹਨਾਂ ਦੀ ਨਾਸਾਜ਼ ਹੋ ਗਈ, ਇਸੇ ਕਰਕੇ ਉਹਨਾਂ ਨੇ ਲੁਧਿਆਣੇ ਦੇ ਮਗੇ ਪਿੜ ਚੋਂ ਆਪਣੇ ਆਪ ਨੂੰ ਪਿਛਾਂ ਖਿੱਚਿਆ। ਹਾਲਾਂਕਿ ਦੱਸਦੇ ਆ ਕਿ ਆਨਲਾਈਨ ਉਹਨਾਂ ਦੀ ਗੱਲਬਾਤ ਜਿਹੜੀ ਆ ਉਹ ਚੱਲਦੀ ਰਹੀ ਆ, ਹੋ ਸਕਦਾ ਵਰਕਰਸ ਦੇ ਨਾਲ ਰਾਬਤੇ 'ਚ ਹੋਣ ਜਾਂ ਕੁਝ ਹੋਰ ਇਹਨਾਂ ਨੇ ਕੀਤਾ ਹੋਵੇ, ਮੈਨੂੰ ਨਹੀਂ ਪਤਾ।
ਜੀ। ਹੂੰ।
ਪਰ ਇਹ ਆਪਣੇ ਆਪ ਦੇ ਵਿੱਚ ਕਿਤੇ ਨਾ ਕਿਤੇ ਸੋਚਣ ਵਿਚਾਰਨ ਦਾ ਵਿਸ਼ਾ ਹੈ ਕਿ ਮਾਨ ਸਾਹਿਬ ਨੂੰ ਇਹ ਪ੍ਰੋਬਲਮ ਕੁਝ, ਹਾਲਾਂਕਿ ਠੀਕ ਹੈ ਬਿਮਾਰੀ ਦਾ ਮੈਂ ਕਦੇ ਮਜ਼ਾਕ ਨਹੀਂ ਬਣਾਉਂਦਾ, ਉਹ ਕਿਸੇ ਨੂੰ ਵੀ ਬਈ ਪ੍ਰੋਬਲਮ ਆ ਸਕਦੀ ਹੈ, ਠੀਕ ਹੈ ਨਾ ਜੀ।
ਜੀ ਜੀ ਬਿਲਕੁਲ। ਹੋ ਸਕਦੀ ਹੈ ਜੀ।
ਹੁਣ ਜਦੋਂ ਲੀਵਰ ਦੀ ਗੱਲ ਚੱਲਦੀ ਹੈ ਫਿਰ ਤੁਹਾਨੂੰ ਪਤਾ ਖਾਣ ਪਾਣ ਤੇ ਗੱਲ 'ਚ ਪਹੁੰਚ ਜਾਂਦੀ ਹੈ, ਤਾਂ ਅਸੀਂ ਕੋਈ ਨਿੱਜੀ ਟਿੱਪਣੀ ਤੇ ਨਹੀਂ ਕਰਦੇ, ਪਰ ਗੱਲ ਇਹ ਆ ਕਿ ਇਹਨਾਂ ਨੂੰ ਥੋੜਾ ਵੇਖਣਾ ਪਵੇਗਾ ਆਪਦੀ ਸਿਹਤ ਲਈ, ਕਿਉਂਕਿ ਇਹ ਪ੍ਰੋਬਲਮ ਕੁਝ ਮਹੀਨਿਆਂ ਦੇ ਅੰਤਰਾਲ ਤੋਂ ਵਕਫੇ ਤੋਂ ਬਾਅਦ ਲਗਾਤਾਰ ਆ ਰਹੀ, ਮੁਸਲਸਲ ਆ ਰਹੀ ਆ।
ਬਿਲਕੁਲ। ਹੂੰ। ਹੂੰ। ਲਗਾਤਾਰ ਆ ਰਹੀ ਜੀ।
ਪਰ ਇੱਕ ਗੱਲ ਮੈਂ ਮਾਨ ਸਾਹਿਬ ਨੂੰ ਜ਼ਰੂਰ ਯਾਦ ਕਰਾ ਦੇਵਾਂ ਕਿ ਮਾਨ ਸਾਹਿਬ, ਵੇਲਾ ਯਾਦ ਰੱਖੀਦਾ ਹੁੰਦਾ।
ਹੂੰ
ਤੁਸੀਂ ਬਾਦਲ ਸਾਹਿਬ ਦਾ ਤੇ ਕੈਪਟਨ ਸਾਹਿਬ ਦਾ ਮਜ਼ਾਕ ਉਡਾਉਂਦੇ ਰਹੇ ਹੋ ਹੈਲਥ ਨੂੰ ਲੈ ਕੇ, ਫਿਟਨੈਸ ਨੂੰ ਲੈ ਕੇ, ਕਿ ਇਹਨਾਂ ਦੀ ਪਜਾਮੀ ਵੀ ਕੋਈ ਇਧਰੋਂ ਚੜਾਉਂਦਾ, ਦੋ ਬੰਦੇ ਤੇ ਪਜਾਮੀ ਚੜਾਉਂਦੇ ਕਈ ਆ ਕਿਹਾ ਕਿ ਨਹੀਂ?
ਹੂੰ ਹੂੰ ਕਈਆਂ ਹੋਈਆਂ ਗੱਲਾਂ, ਬਿਲਕੁਲ। ਇਹਦੇ ਔਨ ਰਿਕਾਰਡ ਹੈ, ਅੱਜ ਵੀ ਅੱਜ ਵੀ ਲੱਭ ਜਾਣ ਜੀ।
ਇਹਦੇ ਤੇ ਰੀਲਾਂ ਬਣੀਆਂ ਨੇ ਸਰ, ਰੀਲਾਂ, ਕਿ ਦੋ ਬੰਦੇ ਤੇ ਪਜਾਮੀ ਚੜਾਉਂਦੇ ਆ ਜੀ।
ਹੂੰ
ਇਹ ਗੱਲਾਂ ਨਹੀਂ ਕਰੀਦੀਆਂ। ਬੁੱਢੇ ਆਪਾਂ ਸਭ ਨੇ ਹੋਣਾ ਹੈ ਜੀ, ਠੀਕ ਹੈ ਨਾ?
ਬਿਲਕੁਲ
ਬੁੱਢੇ ਆਪਾਂ ਸਭ ਨੇ ਹੋਣਾ ਆ। ਤਾਂ ਇਸ ਤਰ੍ਹਾਂ ਹੈ ਕਿ ਅੱਜ ਜੇ ਤੁਹਾਡੀ ਬਿਮਾਰੀ ਸੰਬੰਧੀ ਕੋਈ ਨਿੱਜੀ ਟਿੱਪਣੀ ਕਰੀਏ ਤੇ ਤੁਹਾਡੇ ਚਾਹਣ ਵਾਲਿਆਂ ਨੂੰ ਦੁੱਖ ਲੱਗੇਗਾ, ਪਰ ਜਿਸ ਵੇਲੇ ਤੁਸੀਂ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਸੋ, ਠੀਕ ਹੈ, ਪੋਲੀਟੀਸ਼ੀਅਨ ਜਿਹੜੇ ਆ ਪਰਫੈਕਟ ਥੋੜੀ ਹੁੰਦੇ ਆ, ਤੁਸੀਂ ਆਲੋਚਨਾ ਉਹਨਾਂ ਦੀ ਕਰੋ, ਅਸੀਂ ਵੀ ਕਰਦੇ ਹਾਂ, ਪਰ ਕੋਈ ਲਿਹਾਜ਼ ਛੱਡ ਕੇ ਇੱਥੋਂ ਤੱਕ ਪਹੁੰਚ ਜਾਣਾ, ਪਜਾਮੀਆਂ ਤੱਕ ਪਹੁੰਚ ਜਾਣਾ, ਅੱਜ ਉਹੀ ਸਮਰਥਕ ਤੁਹਾਡੇ ਗੁੱਸਾ ਕਰਨਗੇ ਜਿਹੜੇ ਉਸ ਟਾਈਮ ਵਾਹ ਵਾਹੀ ਕਰਦੇ ਸੀ ਤੁਹਾਡੇ।
ਜੀ। ਹੂੰ ਬਿਲਕੁਲ। ਹੂੰ ਹੂੰ
ਤਾਂ ਗੱਲ ਇੱਕ ਹੋਰ ਵੀ ਸੁਣੀ ਆ ਉੜਦੀ ਉੜਦੀ ਜੀ ਕਿ ਥੋੜਾ ਮਾਨ ਸਾਹਿਬ ਨਾਰਾਜ਼ ਵੀ ਹੋਏ ਨੇ। ਕਿਉਂ? ਕਿਉਂਕਿ ਦਿੱਲੀ ਦਾ ਦਖਲ ਇੰਨਾ ਜ਼ਿਆਦਾ ਹੋ ਗਿਆ ਤੇ ਲੋਕ ਜਿਹੜੇ ਆ ਉਹ ਕੰਮਾਂ ਤੋਂ, ਨੀਤੀਆਂ ਤੋਂ
ਜੀ। ਹੂੰ
ਹਟ ਕੇ ਇਸ ਗੱਲ ਤੇ ਕੇਂਦਰਿਤ ਹੋ ਗਏ ਕਿ ਮਾਨ ਸਾਹਿਬ ਇਹ ਚੱਲ ਕੀ ਰਿਹਾ।
ਜੀ ਬਿਲਕੁਲ।
ਯਾਨੀ ਇਸ ਗੱਲੋਂ ਮੈਂ ਮਤਲਬ ਕਿ ਇਹ ਗੱਲ ਸੁਣੀ ਆ, ਕਿਸੇ ਸੋਰਸ ਨੇ ਦੱਸੀ ਆ ਕਿ ਮਾਨ ਸਾਹਿਬ ਇਹਨਾਂ ਚੀਜ਼ਾਂ ਤੋਂ ਕਿਤੇ ਨਾ ਕਿਤੇ ਆਵਾਜ਼ਾਰ ਜ਼ਰੂਰ ਨੇ ਕਿ ਬਈ ਤੁਸੀਂ ਬਿਲਕੁਲ ਹੀ ਯਾਰ ਬੇਢੰਗਾ ਕੰਮ ਕਰ ਰਹੇ ਹੋ
ਹੂੰ ਪਹਿਲਾਂ ਕਿਤੇ ਨਾ ਕਿਤੇ ਮੀਡੀਆ ਸਵਾਲ ਕਰ ਰਿਹਾ ਸੀ, ਹੁਣ ਤੇ ਆਮ ਲੋਕ ਵੀ ਪੂਰੀ ਤਰ੍ਹਾਂ ਸਮਝਦੇ ਆ ਇਸ ਗੱਲ ਨੂੰ ਕਿ ਨਹੀਂ, ਮਾਨ ਸਾਹਿਬ ਦੇ ਵਿੱਚ ਇਨਵੋਲਵ ਵੀ ਬਹੁਤ ਘੱਟ ਰਹੇ ਨੇ।
ਜੀ। ਉਹੀ ਹੈ ਨਾ ਕਿ ਹੁਣ ਤਾਂ ਸਾਰਾ ਜੱਗ ਜ਼ਾਹਰ ਹੋ ਗਿਆ ਨਾ, ਜੱਗ ਜ਼ਾਹਰ ਹੋ ਗਿਆ ਸਾਰਾ ਕੁਝ।
ਹੂੰ ਜੀ।
ਤੋ ਬਹਰਹਾਲ ਦੇਖਦੇ ਹਾਂ ਕਿ ਮਾਨ ਸਾਹਿਬ ਕਦੋਂ ਸਿਹਤਯਾਬ ਹੁੰਦੇ। ਮੇਰੀ ਕਾਮਨਾ ਹੈ ਕਿ ਜਲਦੀ ਸਿਹਤਯਾਬ ਹੋਣ, ਆਪਣਾ ਬਈ ਸਟੇਟ ਹੈ ਉਹਨਾਂ ਦਾ, ਸੂਬਾ ਹੈ ਜਿਹੜਾ, ਉਸ ਨੂੰ ਸੰਭਾਲਣ, ਅਗਵਾਈ ਦੇਣ।
ਹੂੰ ਜੀ ਜੀ।
ਪਰ ਕਿਸੇ ਦੀ ਸਿਹਤ ਜਾਂ ਜਾਂ ਤਾਂ ਤੁਸੀਂ ਇੱਕ ਹੁਣ ਮੁੱਖ ਮੰਤਰੀ ਹੋ, ਮੈਂ ਮਾਨ ਸਾਹਿਬ ਨੂੰ ਗੁਜ਼ਾਰਿਸ਼ ਕਰੂੰਗਾ ਕਿ ਇੱਕ ਜਿਵੇਂ ਰਿਟਾਇਰਮੈਂਟ ਦੀ ਹੈ ਨਾ, ਉਹ ਰੱਖ ਦਿਓ ਕਿ ਮੁੱਖ ਮੰਤਰੀ ਪੈਂਹਠ ਸਾਲ ਤੋਂ ਸੱਤਰ ਸਾਲ ਤੋਂ ਉੱਤੇ ਨਹੀਂ ਜਾਏਗਾ।
ਹੂੰ ਜੀ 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 ਬਿਲਕੁਲ।
ਤੇ ਜੇ ਕੋਈ ਕਾਇਦਾ ਕਾਨੂੰਨ ਨਹੀਂ ਹੈ, ਫਿਰ ਭਾਵੇਂ ਕੋਈ ਵੀਲ ਚੇਅਰ ਤੇ ਵੀ ਕਰੀ ਜਾਵੇ ਮੁੱਖ ਮੰਤਰੀ ਪੁਣਾ, ਫਿਰ ਸਾਨੂੰ ਕੋਈ ਦਿੱਕਤ ਨਹੀਂ ਹੋਣੀ ਚਾਹੀਦੀ।
ਹੂੰ ਹਾਂ ਬਿਲਕੁਲ। ਹੂੰ
ਐਵੇਂ ਸਮਾਂ ਭੁੱਲ ਕੇ ਆਪਾਂ ਇਹੋ ਜਿਹੀਆਂ ਗੱਲਾਂ ਕਹਿ ਦਿੰਦੇ ਹਾਂ ਤਾਂ ਕਈ ਵਾਰ ਫਿਰ ਉਹ ਗੱਲਾਂ ਦੇਣੀਆਂ ਆ ਜਾਂਦੀਆਂ ਨੇ ਜੀ।
ਹੂੰ ਜੀ ਜੀ ਬਿਲਕੁਲ ਮਿੰਟੂ ਜੀ। ਖੈਰ ਮਿੰਟੂ ਜੀ, ਇੱਕ ਪਿਆਰੇ ਬਹੁਤ ਸਤਿਕਾਰਯੋਗ ਦੋਸਤ ਹੈਗੇ ਦੀਪਕ ਅਰੋੜਾ ਜੀ, ਤੇ ਵਾਰ-ਵਾਰ ਹਾਲ ਪੁੱਛ ਰਹੇ ਨੇ, ਪਰ ਹਾਲ ਪੁੱਛਣ ਦਾ ਤਰੀਕਾ ਜਿਹੜਾ ਉਹਨਾਂ ਦਾ ਬੜਾ ਅਜੀਬ ਜਿਹਾ ਹੈ। ਬਾਕੀ ਦੋਸਤ ਸਮਝਾ ਵੀ ਰਹੇ ਨੇ, ਪਰ ਫਿਰ ਵੀ ਉਵੇਂ ਹੀ ਤਰੀਕੇ ਨਾਲ ਗੱਲ ਕਰ ਰਹੇ ਆ ਉਹ।
ਇਹ ਨਾ ਇਹ ਕੁਝ ਜਮਾਂਦਰੂ ਸ਼ਰਾਰਤੀ ਲੋਕ ਹੁੰਦੇ ਨੇ, ਕੋਈ ਇਹ ਪੁਰਜੇ 'ਚ ਫਾਲਟ ਪੈ ਜਾਂਦਾ ਜੀ, ਐਨਕਾਂ ਲੈ ਰਿਹਾ, ਉਹੀ ਤੇ ਗੱਲ ਕਰਕੇ ਹਟੇ ਆ, ਉਹ
ਹੂੰ ਐਨਕ ਤੇ ਸਾਰੀ ਦੁਨੀਆ ਲਾਈ ਫਿਰਦੀ ਹੈ ਪਰ।
ਇਹੀ ਗੱਲਾਂ ਕਰਕੇ ਹਟੇ ਆ ਕਿ ਤੈਨੂੰ ਵੀ ਲੱਗ ਜੂਗੀ ਭਰਾ,
ਹੂੰ।
ਬਸ ਆਹੀ ਕੁਝ ਸੁਣਨਾ ਹੁੰਦਾ। ਇਹ ਇਹ ਬੰਦੇ ਇਹੋ ਜਿਹੇ ਬੰਦੇ ਆ ਕਿ ਇਹਨਾਂ ਨੇ ਛੇੜਛੜਾਂਦਾ ਕਰਕੇ ਆਪਦਾ ਨਾਮ ਬੁਲਵਾਉਣਾ ਤੇ ਜਾਂ ਬਸ ਕੀ ਹੈ ਉਹ ਆਪਦਾ ਜਲੂਸ ਕਢਵਾਉਂਦੇ ਹੋ ਤੁਸੀਂ।
ਜੀ। ਹਾਂ, ਬਿਲਕੁਲ ਬਿਲਕੁਲ, ਇਹ ਤਾਂ ਹੈ।
ਕਿਉਂ ਤੁਹਾਨੂੰ ਇਹ ਚਸਕਾ, ਇਹ ਨਸ਼ਾ ਲੱਗ ਗਿਆ ਕਈ ਬੰਦਿਆਂ ਨੂੰ ਸਰ, ਜਲੂਸ ਕਢਵਾ ਕੇ ਉਹਨਾਂ ਨੂੰ ਰਾਤ ਨੂੰ ਬੜੀ ਸਕੂਨ ਦੀ ਨੀਂਦ ਆਉਂਦੀ ਹੈ ਸਰ।
ਹੂੰ।
ਤੇ ਮੈਂ ਬਹੁਤਾ ਨਹੀਂ ਕਹਾਂਗਾ, ਹਾਲ ਮੇਰਾ ਚੜ੍ਹਦੀ ਕਲਾ 'ਚ ਹੀ ਰਹਿੰਦਾ, ਮੈਨੂੰ ਕੋਈ ਕੋਹੜ ਹੋਇਆ ਵੀ ਹਾਲ ਪੁੱਛਦੇ, ਉਹ ਉਹ ਦਾ ਕੋਈ ਗੁੱਸਾ ਨਹੀਂ ਹੁੰਦਾ, ਪਰ ਤੁਸੀਂ ਆ ਵੇਖ ਲਓ ਸਾਰੇ ਬੰਦਿਆਂ ਦੀ ਅੱਖ 'ਚ ਆਏ ਹੋ ਤੁਹਾਡੇ ਇੱਕ ਸ਼ਬਦ ਕਰਕੇ, ਠੀਕ ਹੈ ਨਾ ਜੀ।
ਜੀ। ਹੂੰ। ਬਿਲਕੁਲ। ਜੀ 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 ਖੈਰ ਚਲੋ, ਚਲੋ ਰਾਜਕੁਮਾਰ ਜੀ, ਐਵੇਂ ਆਪਾਂ ਨਹੀਂ ਕਿਸੇ ਚੱਕਰ 'ਚ ਪੈਂਦੇ। ਗੁਰਵਿੰਦਰ ਜੀ ਛੱਡੋ ਪਰੇ, ਕੋਈ ਗੱਲ ਨਹੀਂ, ਹਰੇਕ ਮਿੱਤਰ ਦਾ ਆਪਣਾ ਲਹਿਜ਼ਾ ਹੈ ਅਤੇ ਸਮਝਣ ਵਾਲੇ ਸਮਝ ਜਾਣਗੇ, ਨਹੀਂ ਤੇ ਫਿਰ ਅਗਲੇ ਦੀ ਮਰਜ਼ੀ ਹੈ ਭਾਈ। ਖੁੱਲ੍ਹਾ ਹੈ ਕਮੈਂਟ ਬਾਕਸ, ਫੇਸਬੁੱਕ ਨੇ ਦਿੱਤਾ ਹੋਇਆ, ਯੂਟਿਊਬ ਨੇ ਦਿੱਤਾ ਹੋਇਆ।
ਨਹੀਂ ਨਹੀਂ, ਅਸੀਂ ਛੇਤੀ ਕੀਤਾ ਦੇਖੋ ਬਲੌਕ ਨਹੀਂ ਕਰਦੇ, ਅਸੀਂ ਬਲੌਕ ਨਹੀਂ ਕਰਦੇ, ਸਾਡੀ ਆਲੋਚਨਾ ਵੀ ਕਰਨ ਵਾਲੇ ਇੱਥੇ ਕਰ ਜਾਂਦੇ ਆ, ਠੀਕ ਆ, ਜੇ ਕੋਈ ਪਿਆਰ ਦਿੰਦਾ ਤਾਂ ਉਹ ਵੀ, ਪਰ ਗੱਲ ਇਹ ਆ ਕਿ ਇਸ ਤਰ੍ਹਾਂ ਦੀ ਮਤਲਬ ਕਿ ਕਹਾਣੀ ਜਿਹੜੀ ਹੈ ਨਾ ਜਦੋਂ ਵਿਗਾੜ ਦਿੰਦੇ ਹੋ ਤੁਸੀਂ ਤਾਂ ਫਿਰ ਅਸੀਂ ਆਪਦਾ ਪ੍ਰੋਗਰਾਮ ਥੋੜ੍ਹੀ ਮਿੱਟੀ ਕਰਨਾ, ਫਿਰ ਤਾਂ ਬਲੌਕ ਕਰਾਂਗੇ ਅਸੀਂ।
ਜੀ। ਹੂੰ। ਬਿਲਕੁਲ ਜੀ। ਸ਼ਬਦਾਵਲੀ ਜਿਹੜੀ ਚੰਗੀ ਨਹੀਂ ਲੱਗਦੀ। ਜੀ। ਹਾਂ ਬਿਲਕੁਲ। ਹੂੰ ਹੂੰ ਉਹ ਵਧੀਆ ਲਹਿਜ਼ਾ ਹੁੰਦਾ, ਪਰ ਕਈ ਵਾਰੀ ਨਾ ਜਦੋਂ ਕੋਈ ਇਸ ਤਰ੍ਹਾਂ ਕੋਈ ਆ ਕੇ ਵਿੱਚ ਤੁਹਾਡੇ ਟੰਗ ਅੜਾ ਦਿੰਦਾ ਅਤੇ ਤੁਹਾਡਾ ਜਿਹੜੀ ਲੈਅ ਹੁੰਦੀ ਹੈ, ਲਹਿਜ਼ਾ ਹੁੰਦਾ, ਉਹ ਤੁਹਾਡਾ ਵੀ ਬਦਲ ਜਾਂਦਾ, ਤੁਹਾਡਾ ਦਿਮਾਗ ਹੋਰ ਪਾਸੇ ਹੋ ਜਾਂਦਾ।
ਮੈਂ ਤੇ ਮੈਂ ਤਾਂ ਹੁਣ ਤੁਸੀਂ ਆਪ ਹੀ ਕਮੈਂਟ ਫੜ ਲਿਆ, ਮੈਂ ਤੇ ਇਹੋ ਜਿਹੇ ਬੰਦਾ ਕੀ ਜਵਾਬ ਦੇਣਾ ਜੀ।
ਨਹੀਂ ਜੀ, ਉਹ ਚਲੋ ਮੈਂ ਚਾਹੁੰਦਾ ਸੀਗਾ ਕਿ ਬਾਈ ਹਟ ਜਾਣ, ਕਿਉਂਕਿ ਬਾਕੀ ਦੋਸਤ ਸਮਝਾ ਰਹੇ ਸੀ। ਖੈਰ ਚਲੋ ਜੀ ਛੱਡੋ, ਆਪਾਂ ਅੱਗੇ ਨਿਕਲਦੇ ਹਾਂ। ਮਿੰਟੂ ਜੀ, ਆਪਾਂ ਲੁਧਿਆਣੇ ਚੋਣਾਂ 'ਤੇ ਹੀ ਰਹਿੰਦੇ ਹਾਂ, ਇੱਕ ਵਾਰੀ ਉੱਥੇ ਹੀ ਕੰਸੰਟਰੇਟ ਹੋ ਕੇ ਗੱਲਬਾਤ ਕਰਦੇ ਹਾਂ। ਕਾਂਗਰਸ ਦੀ ਵੀ ਥੋੜ੍ਹੀ ਜਿਹੀ ਗੱਲ ਕਰ ਲਈਏ। ਕਾਂਗਰਸ ਦੇ ਵਿੱਚ।